ਔਰ ਅਸੀਂ ਜਦ ਤੱਕ punjab ਦੇ ਵਿੱਚ ਇਲੈਕਸ਼ਨ ਬਾਕਾਇਦਾ ਡਿਕਲੇਅਰ ਨਹੀਂ ਹੁੰਦੀ, ਬੀਜੇਪੀ ਦਾ ਉਸ ਤਰ੍ਹਾਂ ਹੀ ਬਾਈਕਾਟ ਜਾਰੀ ਰੱਖਾਂਗੇ। ਅਸੀਂ ਉਹਨਾਂ ਨੂੰ ਕਿਹਾ ਇਲੈਕਸ਼ਨ ਡਿਕਲੇਅਰ ਹੋ ਜੇ, ਅਸੀਂ ਬਿਲਕੁਲ ਇੰਟਰਫੀਅਰ ਨਹੀਂ ਕਰਨਾ। ਤੁਸੀਂ ਰੈਲੀਆਂ ਕਰੋ, ਕੰਪੇਨ ਕਰੋ, ਪਿੰਡਾਂ 'ਚ ਖੁੱਲ੍ਹ ਕੇ ਜਾਓ, ਪਰ ਹੁਣ ਛੇ ਮਹੀਨੇ ਪਹਿਲਾਂ ਲੋਕਾਂ ਨੂੰ ਡਿਵਾਈਡ ਨਾ ਕਰੋ। ਜਿਹੜਾ ਮੋਰਚਾ ਕਮਜ਼ੋਰ ਹੋਵੇ, ਲੜਾਈ ਇੱਕ ਦਿੱਲੀ ਸਰਕਾਰ ਦੇ ਖਿਲਾਫ ਹੈ, ਸੈਂਟਰ ਦੇ ਖਿਲਾਫ ਹੈ, ਕਾਰਪੋਰੇਟ ਸੈਕਟਰ ਦੇ ਖਿਲਾਫ ਹੈ, ਉਹ ਲੜਾਈ ਨੂੰ ਮਜ਼ਬੂਤ ਕਰੋ, ਲੋਕਾਂ ਦੀ ਜਿਹੜੀ ਲੜਾਈ ਹੈ, ਨਾ ਕਿ ਲੋਕਾਂ ਨੂੰ ਡਿਵਾਈਡ ਕਰੋ, ਲੋਕਾਂ 'ਚ ਫੁੱਟ ਪਾਓ। ਇਹ ਸਪਸ਼ਟ ਸ਼ਬਦਾਂ ਨੂੰ ਕਿਹਾ ਉਹਨਾਂ ਨੂੰ। ਤਾਂ ਜੇ ਉਹ ਫਿਰ ਵੀ ਕਰਨਗੇ ਤਾਂ ਲੋਕਾਂ ਦੇ ਗੁੱਸੇ ਦਾ ਆਪਣੇ ਆਪ ਹੀ ਉਹਨਾਂ ਨੂੰ ਸਾਹਮਣਾ ਕਰਨਾ ਪਏਗਾ। ਅਸੀਂ akali dal ਤੇ congress ਨੂੰ ਵੀ ਕਿਹਾ ਕਿ ਜੇ ਤੁਸੀਂ ਸਮਝਦੇ ਵੀ ਅਸੀਂ ਤੁਸੀਂ ਕਿਸਾਨਾਂ ਦੇ ਹਿਤੈਸ਼ੀ ਹੋ, ਮੋਰਚੇ ਦੇ ਹਿਤੈਸ਼ੀ ਹੋ, ਤਾਂ ਤੁਸੀਂ ਇਹ ਪ੍ਰੋਗਰਾਮ ਨਾ ਕਰੋ। ਉਹ ਕਹਿੰਦੇ ਉਹ ਕਹਿੰਦੇ ਅਸੀਂ ਆਪਣੀ ਲੀਡਰਸ਼ਿਪ ਨੂੰ ਪੁੱਛਾਂਗੇ, ਤਾਂ ਇਹ ਨਾਨ ਕਮਿਟਲ ਹੈ। ਉਹ ਲੀਡਰਸ਼ਿਪ ਇੱਥੇ ਹੀ ਆਈ ਸੀ, ਪੁੱਛਣ ਦੀ ਕੋਈ ਲੋੜ ਨਹੀਂ ਸੀ ਇਹਦੇ ਵਿੱਚ। ਤੁਸੀਂ ਕਿਸਾਨਾਂ ਦੇ ਹਿਤੈਸ਼ੀ ਹੋ, ਮੋਰਚੇ ਦੇ ਹਿਤੈਸ਼ੀ ਹੋ, ਤਾਂ ਆਓ ਆਪਣੇ ਤੌਰ ਤੇ ਇੰਡੀਪੈਂਡੈਂਟ ਪ੍ਰੋਗਰਾਮ ਲਿਖੋ, ਤੁਸੀਂ ਪਾਰਲੀਮੈਂਟ ਜਾਓ, ਪਾਰਲੀਮੈਂਟ ਅੱਗੇ ਧਰਨਾ ਦਿਓ, ਪ੍ਰਾਈਮ ਮਿਨਿਸਟਰ ਦੇ ਘਰ ਅੱਗੇ ਧਰਨਾ ਦਿਓ, ਕਿਤੇ ਵੀ ਧਰਨਾ ਦਿਓ ਤਾਂ ਜਿਸ ਨਾਲ ਮੋਰਚਾ ਮਜ਼ਬੂਤ ਹੋਵੇ। ਇਹ ਪ੍ਰੋਗਰਾਮ ਲਿਖੋ, ਨਾ ਕਿ ਪੋਲੀਟੀਕਲ ਰੈਲੀਜ਼ ਕਰਕੇ, ਕੰਪੇਨ ਕਰਕੇ ਲੋਕਾਂ ਨੂੰ ਡਿਵਾਈਡ ਕਰੋ। ਇਸ ਗੱਲ ਦੇ ਉੱਪਰ ਸਵਾਏ akali dal ਤੇ congress ਤੋਂ ਸਾਰੀਆਂ ਪਾਰਟੀਆਂ ਸਹਿਮਤ ਸਨ ਕਿ ਅਸੀਂ ਮੋਰਚੇ ਨਾਲ ਖੜ੍ਹੇ ਹਾਂ, ਮੋਰਚਾ ਮਜ਼ਬੂਤ ਕਰਾਂਗੇ, ਅਸੀਂ ਕੋਈ ਇਲੈਕਸ਼ਨ ਰੈਲੀ, ਕੋਈ ਇਲੈਕਸ਼ਨ ਕੰਪੇਨ ਨਹੀਂ ਕਰਦੇ।
ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਕਚਹਿਰੀ ਲੱਗੀ ਹੈ ਤੇ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਨੇ ਵੱਖ-ਵੱਖ ਪਾਰਟੀਆਂ ਦੇ ਆਗੂ ਤੇ ਉਹਨਾਂ ਨਾਲ ਕੀ ਸਵਾਲ ਜਵਾਬ ਹੋਏ ਨੇ, ਜਾਣ ਲੈਂਦੇ ਹਾਂ। Prem Singh Bhangu ਸਾਡੇ ਨਾਲ ਮੌਜੂਦ ਨੇ। ਸੋ bhangu ਸਾਹਿਬ, ਕੀ ਜਿਹੜੇ ਅੱਜ ਸਵਾਲਾਂ ਦੇ ਜਵਾਬ ਰਹੇ ਨੇ ਪਾਰਟੀਆਂ ਵੱਲੋਂ?
ਦੇਖੋ, ਪਾਰਟੀਆਂ ਆਲਮੋਸਟ punjab ਦੀਆਂ, ਭਾਵੇਂ ਕੋਈ ਚੋਣਾਂ 'ਚ ਹਿੱਸਾ ਲੈਂਦੀ ਹੈ ਭਾਵੇਂ ਨਹੀਂ ਲੈਂਦੀ, ਸਾਰੀਆਂ ਪਾਰਟੀਆਂ ਸਾਡੇ ਸੱਦੇ ਤੇ ਆਈਆਂ। ਪਹਿਲਾਂ ਮੈਂ ਸਮਝਦਾ ਸਭ ਤੋਂ ਵੱਡੀ ਪ੍ਰਾਪਤੀ ਤਾਂ ਮੋਰਚੇ ਦੀ ਇਹੋ ਹੀ ਹੈ ਵੀ ਕਿਸਾਨਾਂ ਦੇ ਸੱਦੇ ਦੇ ਉੱਪਰ ਸਾਰੀਆਂ ਪਾਰਟੀਆਂ ਸਾਤੋਂ ਟਾਈਮ ਲੈ ਕੇ, ਕਿਸੇ ਨੂੰ ਅੱਧਾ ਘੰਟਾ, ਕਿਸੇ ਨੂੰ ਵੀਹ ਮਿੰਟ, ਕਿਸੇ ਨੂੰ ਦਸ ਮਿੰਟ ਸਾਡੀ ਗੱਲ ਸੁਣਨ ਲਈ ਪਹੁੰਚੀਆਂ ਨੇ। ਇਹ kisan andolan ਦੀ ਚੜ੍ਹਾਈ ਵੀ ਹੈ, ਉਹਦੀ ਪ੍ਰਾਪਤੀ ਵੀ ਹੈ। ਨੰਬਰ ਦੋ, ਜੋ ਅਸੀਂ ਪਾਰਟੀ ਨੂੰ ਕਿਹਾ ਸੀ, ਕਿਉਂਕਿ ਇਲੈਕਸ਼ਨ ਅਜੇ ਦੂਰ ਹੈ, ਇਲੈਕਸ਼ਨ ਹੈ ਫਰਵਰੀ 'ਚ ਹੋਣਾ, ਅਜੇ ਆਪਾਂ ਸਤੰਬਰ ਬਿਗਨਿੰਗ ਦੇ ਵਿੱਚ ਹਾਂ, ਇਸ ਲਈ ਜੇ ਹੁਣ ਇਲੈਕਸ਼ਨ ਦਾ ਮਾਹੌਲ punjab ਦੇ ਵਿੱਚ ਬਣਦਾ ਹੈ ਤਾਂ punjab ਦੇ ਵਿੱਚ ਲੋਕਾਂ 'ਚ ਧੜੇਬੰਦੀ ਪੈਦਾ ਹੁੰਦੀ ਹੈ। ਜਿਹੜਾ ਮੋਰਚੇ ਨੇ ਬੜੀ ਦੇਰ ਬਾਅਦ ਇਹ ਭਾਈਚਾਰਾ ਕਾਇਮ ਕੀਤਾ, ਲੋਕ ਇੱਕ ਹੋਏ ਨੇ ਆਪਣੀਆਂ ਪਾਰਟੀਆਂ ਨੂੰ ਧੜੇਬੰਦੀਆਂ ਤੋਂ ਉੱਪਰ ਉੱਠ ਕੇ। ਅੱਜ ਜੇ ਉਹ ਇਲੈਕਸ਼ਨ ਮੋਡ ਦੇ ਵਿੱਚ ਲੋਕਾਂ ਨੂੰ ਪਾ ਦਿੰਦੇ ਨੇ ਤਾਂ ਕਿਤੇ ਨਾ ਕਿਤੇ ਮੋਰਚੇ ਨੂੰ ਨੁਕਸਾਨ ਹੁੰਦਾ ਹੈ। ਤਾਂ ਹੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਇਲੈਕਸ਼ਨ ਡਿਕਲੇਅਰ ਨਹੀਂ ਹੋਈ, ਤੁਸੀਂ ਇੰਨੀ ਜਲਦੀ ਨਾ ਕਰੋ, ਮੋਰਚੇ ਵੱਲ ਲੋਕਾਂ ਦਾ ਧਿਆਨ ਹਟਾ ਕੇ ਇਲੈਕਸ਼ਨ ਵੱਲ ਨਾ ਲਾਓ, ਇਹ ਸਾਡਾ ਕਹਿਣਾ ਸੀ। ਸਗੋਂ ਇਹ ਕਿਹਾ ਉਹਨਾਂ ਨੂੰ ਵੀ ਜੇ ਤੁਸੀਂ ਕਿਸਾਨਾਂ ਦੇ ਹਿਤੈਸ਼ੀ ਹੋ, ਮੋਰਚੇ ਦੇ ਹਿਤੈਸ਼ੀ ਹੋ, ਤਾਂ ਆਓ ਆਪਣੇ ਤੌਰ ਤੇ ਇੰਡੀਪੈਂਡੈਂਟ ਪ੍ਰੋਗਰਾਮ ਲਿਖੋ, ਤੁਸੀਂ ਪਾਰਲੀਮੈਂਟ ਜਾਓ, ਪਾਰਲੀਮੈਂਟ ਅੱਗੇ ਧਰਨਾ ਦਿਓ, ਪ੍ਰਾਈਮ ਮਿਨਿਸਟਰ ਦੇ ਘਰ ਅੱਗੇ ਧਰਨਾ ਦਿਓ, ਕਿਤੇ ਵੀ ਧਰਨਾ ਦਿਓ ਤਾਂ ਜਿਸ ਨਾਲ ਮੋਰਚਾ ਮਜ਼ਬੂਤ ਹੋਵੇ। ਇਹ ਪ੍ਰੋਗਰਾਮ ਲਿਖੋ, ਨਾ ਕਿ ਪੋਲੀਟੀਕਲ ਰੈਲੀਜ਼ ਕਰਕੇ, ਕੰਪੇਨ ਕਰਕੇ ਲੋਕਾਂ ਨੂੰ ਡਿਵਾਈਡ ਕਰੋ।
ਇਸ ਗੱਲ ਦੇ ਉੱਪਰ ਸਵਾਏ akali dal ਤੇ congress ਤੋਂ ਸਾਰੀਆਂ ਪਾਰਟੀਆਂ ਸਹਿਮਤ ਸਨ ਕਿ ਅਸੀਂ ਮੋਰਚੇ ਨਾਲ ਖੜ੍ਹੇ ਹਾਂ, ਮੋਰਚਾ ਮਜ਼ਬੂਤ ਕਰਾਂਗੇ, ਅਸੀਂ ਕੋਈ ਇਲੈਕਸ਼ਨ ਦੀ ਕੋਈ ਇਲੈਕਸ਼ਨ ਕੰਪੇਨ ਨਹੀਂ ਕਰਦੇ। ਅਸੀਂ akali dal ਤੇ congress ਨੂੰ ਵੀ ਕਿਹਾ ਕਿ ਜੇ ਤੁਸੀਂ ਸਮਝਦੇ ਵੀ ਅਸੀਂ ਤੁਸੀਂ ਕਿਸਾਨਾਂ ਦੇ ਹਿਤੈਸ਼ੀ ਹੋ, ਮੋਰਚੇ ਦੇ ਹਿਤੈਸ਼ੀ ਹੋ, ਤਾਂ ਤੁਸੀਂ ਇਹ ਪ੍ਰੋਗਰਾਮ ਨਾ ਕਰੋ। ਉਹ ਕਹਿੰਦੇ ਉਹ ਕਹਿੰਦੇ ਅਸੀਂ ਆਪਣੀ ਲੀਡਰਸ਼ਿਪ ਨੂੰ ਪੁੱਛਾਂਗੇ, ਤਾਂ ਇਹ ਨਾਨ ਕਮਿਟਲ ਹੈ। ਉਹ ਲੀਡਰਸ਼ਿਪ ਇੱਥੇ ਹੀ ਆਈ ਸੀ, ਪੁੱਛਣ ਦੀ ਕੋਈ ਲੋੜ ਨਹੀਂ ਸੀ ਇਹਦੇ ਵਿੱਚ, ਉਹਨਾਂ ਨੂੰ ਕਹਿ ਕੇ ਜਾਣਾ ਚਾਹੀਦਾ ਸੀ। ਇਸੇ ਲਈ ਅਸੀਂ ਮੀਟਿੰਗ ਕਰਕੇ ਬਾਅਦ ਚ ਫੈਸਲਾ ਕੀਤਾ। ਸਪੈਸ਼ਲ ਇਹ ਕਿਹਾ ਵੀ ਦੋ ਪਾਰਟੀਆਂ ਤੋਂ ਇਲਾਵਾ ਸਾਰੀਆਂ ਪਾਰਟੀਆਂ ਨੇ ਸਾਡੇ ਪ੍ਰੋਗਰਾਮ ਨੂੰ ਮੰਨਿਆ, ਉਹਦੀ ਹਮਾਇਤ ਕੀਤੀ ਹੈ ਔਰ ਸਾਨੂੰ ਭਰੋਸਾ ਦੇ ਕੇ ਗਏ ਹੈ। ਔਰ ਅਸੀਂ ਜਦ ਤੱਕ punjab ਦੇ ਵਿੱਚ ਇਲੈਕਸ਼ਨ ਬਾਕਾਇਦਾ ਡਿਕਲੇਅਰ ਨਹੀਂ ਹੁੰਦੀ, ਬੀਜੇਪੀ ਦਾ ਉਸ ਤਰ੍ਹਾਂ ਹੀ ਬਾਈਕਾਟ ਜਾਰੀ ਰੱਖਾਂਗੇ। ਇਹਨਾਂ ਪਾਰਟੀਆਂ ਦੀ ਰਾਜਨੀਤਿਕ ਕਾਨਫਰੰਸਾਂ, ਰਾਜਨੀਤਿਕ ਰੈਲੀਆਂ, ਇਲੈਕਸ਼ਨ ਕੰਪੇਨ, ਇਹਦਾ ਲੋਕ ਵਿਰੋਧ ਕਰਨਗੇ, ਲੋਕਾਂ ਦੀਆਂ ਭਾਵਨਾਵਾਂ ਇਹ।
Bhangu ਸਾਹਿਬ, ਪਹਿਲਾਂ ਵੀ ਤੁਸੀਂ ਕਿਹਾ ਕਿ ਪਹਿਲੇ ਤੁਹਾਡੇ ਸੱਦੇ ਤੇ ਜਿਹੜੇ ਪਾਰਟੀਆਂ ਆਈ ਨੇ, ਹਾਲਾਂਕਿ ਨਵਜੋਤ ਸਿੰਘ ਸਿੱਧੂ ਕਹਿੰਦੇ ਆਏ ਨੇ ਕਿ ਪਿਆਸਾ ਜਿਹੜਾ ਕਊਏ ਕੋਲੇ ਕੂਏ ਤੇ ਆਉਂਦਾ, ਕਿਤੇ ਕਊਆ ਜਿਹੜਾ ਉਹ ਪਿਆਸੇ ਕੋਲ ਨਹੀਂ ਜਾਂਦਾ ਹੈਗਾ। ਤਾਂ ਕੀ ਲੱਗਦਾ ਜਿਹੜਾ ਹੁਣ ਖੂਹ ਹੈ, ਕਿ ਹੁਣ ਅੱਜ ਘੰਟਾ ਵੇਟ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਿਆਸਿਆਂ ਦਾ ਪ੍ਰੈਸ਼ਰ ਹੈ, ਜਿਹੜੇ ਪਿਆਸੇ ਮੈਂ ਕਹਿੰਦਾ ਉਹ ਅੱਜ ਇੱਕ ਸ਼ਕਤੀ ਹੈ, ਜਨ ਸ਼ਕਤੀ ਬਣੀ ਹੋਈ ਹੈ। ਉਸ ਜਨ ਸ਼ਕਤੀ ਨੇ, ਲੋਕ ਸ਼ਕਤੀ ਨੇ, ਸੰਯੁਕਤ ਕਿਸਾਨ ਦੇ ਮੋਰਚੇ ਸ਼ਕਤੀ ਨੇ ਖੂਹ ਨੂੰ ਆਪਣੇ ਵੱਲ ਖਿੱਚਿਆ, ਅੱਜ ਖਿੱਚ ਕੇ ਆਇਆ। ਇਸ ਲਈ ਤਾਂ ਹੀ ਮੈਂ ਕਿਹਾ ਵੀ ਇੱਕ ਮੋਰਚੇ ਦੀ ਚੜ੍ਹਾਈ ਹੈ, ਇਹ ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦਾ ਗੁੱਸਾ ਹੈ, ਉਹਦਾ ਪ੍ਰਗਟਾਵਾ ਸੀ। ਉਹਨਾਂ ਨੂੰ ਵੀ ਪਤਾ ਹੈ ਜਿਹੜੇ ਲੋਕਾਂ ਜਾਂਦੇ ਨੇ, ਉਹ ਚੱਲ ਕੇ ਇੱਥੇ ਆਏ ਹੈ। ਅਸੀਂ ਉਹਨਾਂ ਦਾ ਧੰਨਵਾਦੀ ਵੀ ਇਸ ਗੱਲ ਲਈ ਕੀਤਾ ਕਿ ਤੁਸੀਂ ਸਾਡੀ ਗੱਲ ਸੁਣਨ ਲਈ ਆਏ। ਰਾਜ ਕਰਨ ਵਾਲੀਆਂ ਪਾਰਟੀਆਂ, ਅਸੀਂ ਉਹਨਾਂ ਨੂੰ ਟਾਈਮ ਫਿਕਸ ਕੀਤਾ ਅੱਧਾ ਘੰਟਾ ਵੀਹ ਮਿੰਟ, ਉਸ ਟਾਈਮ ਦੇ ਵਿੱਚ ਹੀ ਆਪਣੀ ਗੱਲ ਉਹ ਕਹਿ ਕੇ ਗਏ ਨੇ। ਪਰ ਮੈਂ ਫੇਰ ਕਹਿੰਦਾ ਵੀ ਜੇ ਉਹ ਇਮਾਨਦਾਰ ਨੇ ਮੋਰਚੇ ਪ੍ਰਤੀ, ਤਾਂ ਘੱਟੋ ਘੱਟ ਇਹ ਪ੍ਰੋਗਰਾਮ ਆਪਣੇ ਉਹ ਬੰਦ ਕਰਨ, ਉਹ ਨਾ ਕਰਨ, ਨਹੀਂ ਤਾਂ ਲੋਕਾਂ ਦੇ ਗੁੱਸੇ ਦਾ, ਲੋਕਾਂ ਦੇ ਜਿਹੜਾ ਉਹਨਾਂ ਖਿਲਾਫ ਜਾਂ ਮੋਰਚੇ ਪੱਖੀ ਉਹ ਹੈ, ਉਹਦਾ ਉਹਨਾਂ ਨੂੰ ਜਿਹੜਾ ਲੋਕਾਂ ਦੇ ਵੀ ਸਾਹਮਣਾ ਕਰਨਾ ਪਏਗਾ। ਫਿਰ ਇਹ ਟਕਰਾਅ ਦੀ ਸਥਿਤੀ ਅਸੀਂ ਨਹੀਂ ਬਣਾ ਰਹੇ ਤਾਂ ਉਹ ਬਣਾਉਣਗੇ। ਇਹ ਟਾਲਣ ਲਈ ਤਾਂ ਬੁਲਾਇਆ ਸੀ, ਕਿਉਂਕਿ punjab ਦੇ ਵਿੱਚ ਹੋ ਸੀ, ਮੋਗਾ ਘਟਨਾ ਹੋਈ, ਹੋਰ ਘਟਨਾ ਹੋਈ। ਜੇ ਉਹ ਆਪਣੇ ਆਪ ਇਹ ਕਨਫਰੰਟੇਸ਼ਨ, ਟਕਰਾਅ ਦੀ ਨੀਤੀ ਬਣਾਉਣਗੇ ਤਾਂ ਇਹ punjab ਦਾ ਵੀ ਨੁਕਸਾਨ ਹੋਏਗਾ, ਭਾਈਚਾਰੇ ਦਾ ਵੀ ਨੁਕਸਾਨ ਹੋਏਗਾ।
ਲੱਗਦਾ ਕਿ ਲੋਕਤੰਤਰੀ ਲੋਕਤੰਤਰੀ ਰਾਜ ਆ, ਕੀ ਰੋਕਿਆ ਜਾ ਸਕਦਾ ਰੈਲੀਆਂ ਨੂੰ?
ਨਹੀਂ, ਐਸਾ ਨਾ ਕਿ ਲੋਕਤੰਤਰੀ ਰਾਜ ਦੇ ਵਿੱਚ ਤਾਂ ਠੀਕ ਹੈ, ਅਸੀਂ ਵੀ ਪ੍ਰੋਟੈਸਟ ਕਰ ਰਹੇ ਹਾਂ, ਸਾਨੂੰ ਵੀ ਸੁਪਰੀਮ ਕੋਰਟ ਕਹਿੰਦੇ ਵੀ ਕਨਸਟੀਟਿਊਸ਼ਨ ਰਾਈਟ ਆ, ਪ੍ਰੋਟੈਸਟ ਕਰੋ, ਪਰ ਇਹਦੀ ਵੀ ਕੋਈ ਲਿਮਟ ਹੈ। ਲੋਕਤੰਤਰ ਉਦੋਂ ਕਹਿੰਦਾ ਵੀ ਜਦੋਂ ਇਲੈਕਸ਼ਨ ਡਿਕਲੇਅਰ ਹੋ ਜੇ। ਅਸੀਂ ਉਹਨਾਂ ਨੂੰ ਕਿਹਾ ਇਲੈਕਸ਼ਨ ਡਿਕਲੇਅਰ ਹੋ ਜੇ, ਅਸੀਂ ਬਿਲਕੁਲ ਇੰਟਰਫੀਅਰ ਨਹੀਂ ਕਰਦੇ, ਤੁਸੀਂ ਰੈਲੀਆਂ ਕਰੋ, ਕੰਪੇਨ ਕਰੋ, ਪਿੰਡਾਂ 'ਚ ਖੁੱਲ੍ਹ ਕੇ ਜਾਓ, ਪਰ ਉਹਨੂੰ ਛੇ ਮਹੀਨੇ ਪਹਿਲਾਂ ਲੋਕਾਂ ਨੂੰ ਡਿਵਾਈਡ ਨਾ ਕਰੋ। ਜਿਹੜਾ ਮੋਰਚਾ ਕਮਜ਼ੋਰ ਹੋਵੇ, ਲੜਾਈ ਕਿ ਦਿੱਲੀ ਸਰਕਾਰ ਦੇ ਖਿਲਾਫ ਹੈ, ਸੈਂਟਰ ਦੇ ਖਿਲਾਫ ਹੈ, ਕਾਰਪੋਰੇਟ ਸੈਕਟਰ ਦੇ ਖਿਲਾਫ ਹੈ, ਉਹ ਲੜਾਈ ਨੂੰ ਮਜ਼ਬੂਤ ਕਰੋ, ਲੋਕਾਂ ਦੀ ਜਿਹੜੀ ਲੜਾਈ ਹੈ, ਨਾ ਕਿ ਲੋਕਾਂ ਨੂੰ ਡਿਵਾਈਡ ਕਰੋ, ਲੋਕਾਂ 'ਚ ਫੁੱਟ ਪਾਓ। ਇਹ ਸਪਸ਼ਟ ਸ਼ਬਦਾਂ ਕਿਹਾ ਉਹਨਾਂ ਨੂੰ। ਤਾਂ ਜੇ ਉਹ ਫਿਰ ਵੀ ਕਰਨਗੇ ਤਾਂ ਲੋਕਾਂ ਦੇ ਗੁੱਸੇ ਦਾ ਆਪਣੇ ਆਪ ਹੀ ਉਹਨਾਂ ਨੂੰ ਸਾਹਮਣਾ ਕਰਨਾ ਪਏਗਾ।
ਬਹੁਤ ਬਹੁਤ ਸ਼ੁਕਰੀਆ। ਸੋ Prem Singh Bhangu ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਲੋਕਤੰਤਰ ਰਾਜ ਦੇ ਵਿੱਚ ਹਾਲਾਂਕਿ ਕੋਈ ਹੱਕ ਤਾਂ ਨਹੀਂ ਬਣਦਾ, ਪਰ ਜੇਕਰ ਕੋਈ ਵੀ ਪਾਰਟੀ ਆਪਦੀ ਰੈਲੀ ਕਰਦੀ ਹੈ ਤਾਂ ਉਹ ਆਪਦੀ ਆਪ ਹੀ ਜ਼ਿੰਮੇਵਾਰ ਹੋਵੇਗੀ। ਇਹ ਦੇਖਣਾ ਬਾਕੀ ਹੋਵੇਗਾ ਕਿ ਕੀ ਅਗਲੀਆਂ ਰੈਲੀਆਂ ਹੋਣਗੀਆਂ, ਜੇ ਹੋਣਗੀਆਂ ਤਾਂ ਉਹਨਾਂ ਦੀ ਵਿਰੋਧਤਾ ਹੋਵੇਗੀ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ ਤੋਂ।